ਵੀ ਪਹਿਲੇ ਨੰਬਰ ਤੇ ਹੈ। ਆਪਾਂ ਦੋ ਬਾਹਾਂ ਖੜੀ ਕਰਕੇ ਸ਼ਰਮਾ ਜੀ ਨੂੰ ਵਿਸ਼ਵਾਸ ਦਿਵਾਉਣਾ ਕਿ ਸ਼ਕਤੀ ਨਗਰ ਵੀ ਇੱਕ ਪਹਿਲੇ ਨੰਬਰ ਤੇ ਰਹੂਗਾ। ਐਨ ਕੇ ਸ਼ਰਮਾ, ਐਨ ਕੇ ਸ਼ਰਮਾ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜਿੱਤੇਗਾ ਵੀ ਜਿੱਤੇਗਾ। ਐਨ ਕੇ ਸ਼ਰਮਾ ਜੀ।
सम्मान के योग्य साथियों और प्यारे बच्चों, मैं आप सभी का तहे दिल से धन्यवाद करता हूं जिन्होंने अपने कीमती टाइम में से टाइम निकाल करके यहाँ पे पधारने का कष्ट किया। आप सभी को पता है कि लोकसभा चुनाव में सबसे बड़ी खुशी की बात यह है कि हमारे हरमन प्यारे श्री एन के शर्मा जी को चुना गया, जो कि गरीबों के मसीहा हैं। जब तक एम एल ए मिनिस्टर रहे तब तक आप यहाँ की सड़कों का हाल देख लेना था क्या था। बहुत बढ़िया, बहुत ही सुंदर, अच्छी चमकाई हुई थी। यहाँ के पार्क देख लो, उस टाइम पे बहुत अच्छे बना दिए थे। आज जाके उन पार्कों का हाल देख लो क्या है। वहाँ पे झाड़ियाँ उग गई है, बड़े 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 सांड घूमते हैं वहाँ पे, कुत्ते घूमते हैं वहाँ पे। वहाँ पे कोई सेफ नहीं है आजकल। आज यहाँ पे रोड देख लो क्या बन गई है। आप आने के बाद ढाई साल हो गए आपको आए हुए, यहाँ पे क्या हाल हो गया, बहुत ही।
ਮੈਂਬਰ ਜਤਿੰਦਰ ਜੀ, ਮੋਦੀ ਜੀ, ਗੰਗੀ ਜੀ, ਅਨਿਲ ਜੀ, ਸਾਰੇ ਸਤਿਕਾਰਯੋਗ ਸਾਡੀ ਟੀਮ ਬੈਠੀ ਹੈ, ਯਸ਼ਪਾਲ ਜੀ, ਰਾਣਾ ਜੀ, ਸਾਰੇ ਪ੍ਰਧਾਨ ਜੀ ਸਾਡੇ ਗੁਰਦੁਆਰੇ ਦੇ, ਲਵਕੇਸ਼ ਜੀ, ਮੇਰੇ ਵੀਰ ਰਾਹੁਲ ਜੀ, ਸਾਰੀ ਟੀਮ ਸਾਡੇ ਰੰਗੀ ਜੀ, ਜਤਿੰਦਰ ਜੀ, ਬਹੁਤ ਸਤਿਕਾਰਯੋਗ ਮੇਰੇ ਬਜ਼ੁਰਗੋ, ਭਰਾਵੋ, ਮਹਿਤਾ ਜੀ ਬੈਠੇ ਆ, ਮਿਸ਼ਰਾ ਜੀ ਬੈਠੇ ਆ, ਸਾਰੇ ਝਾ ਸਾਹਿਬ ਬੈਠੇ ਆ, ਸਾਰੀ ਟੀਮ, ਸਤਿਕਾਰਯੋਗ ਮੇਰੇ ਬਜ਼ੁਰਗੋ, ਭਰਾਵੋ, ਨੌਜਵਾਨ ਦੋਸਤੋ, ਮੇਰੀਆਂ ਭੈਣਾਂ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ, ਨਮਸਕਾਰ। ਸਾਰਿਆਂ ਦਾ ਧੰਨਵਾਦ। ਗੁਰਦੁਆਰਾ ਕਮੇਟੀ ਬੈਠੀ ਹੈ, ਸੁਖਮਨੀ ਕਮੇਟੀ ਬੈਠੀ, ਮੇਰੀ ਭੈਣਾਂ ਬਹੁਤ। ਮੇਰੇ ਆਪ ਸਭ ਦੇ ਨਾਲ ਕੋਈ ਰਾਜਨੀਤਿਕ ਨਹੀਂ, ਪਰਿਵਾਰਕ ਰਿਸ਼ਤੇ। ਤੁਸੀਂ ਮੈਨੂੰ ਦੋ ਵਾਰੀ ਪ੍ਰਧਾਨ ਵੀ ਬਣਾਇਆ, ਮਿਨਿਸਟਰ ਬਣਾਇਆ, ਐਮਐਲਏ ਬਣਾਇਆ। ਇਹ ਪ੍ਰਮਾਤਮਾ ਦੀ ਕਿਰਪਾ ਆ ਕਿ ਸਰਪੰਚੀ ਤੋਂ ਮੈਂ ਸਫ਼ਰ ਸ਼ੁਰੂ ਕਰਕੇ ਅੱਜ ਲੋਕ ਸਭਾ ਵਾਸਤੇ ਤੁਹਾਡੇ ਚਰਨਾਂ 'ਚ ਫਿਰ ਬੇਨਤੀ ਕਰਨਾ ਹੈ। ਮੈਂ ਇੱਕੋ ਹੀ ਬੇਨਤੀ ਕਰਿਆ ਕਰਦਾ ਸ਼ੁਰੂ ਤੋਂ ਹੀ ਵੀ ਜਦ ਤੁਸੀਂ ਵੋਟ ਪਾਣੀ ਹੈ ਨਾ, ਉਮੀਦਵਾਰ ਦਾ ਕਿਰਦਾਰ ਔਰ ਕਾਰਗੁਜ਼ਾਰੀ, ਜੇ ਆਪਾਂ ਦੋ ਚੀਜ਼ਾਂ ਦੇਖ ਕੇ ਵੋਟਾਂ ਪਾਉਂਗੇ ਨਾ ਜੀ, ਕੰਮਕਾਰ ਦੇਖ ਕੇ, ਫਿਰ ਹਰੇਕ ਆਦਮੀ ਤੁਹਾਡੇ ਕੋਲ ਵੋਟਾਂ ਤੋਂ ਬਾਅਦ ਵੀ ਆਊਗਾ, ਤੁਹਾਡੀਆਂ ਗੱਲਾਂ ਵੀ ਸੁਣੂਗਾ, ਤੁਹਾਡੇ ਮਸਲੇ ਵੀ ਹੱਲ ਕਰੂਗਾ। ਨਹੀਂ ਤਾਂ ਅੱਜ ਹਾਲਾਤ ਦੇਖ ਲਿਓ, ਆਪਾਂ ਨੂੰ ਪਤਾ ਹੀ ਨਹੀਂ ਵੀ ਕਿਸ ਦੇ ਕੋਲ ਕੰਮ ਕਰਦਾ। ਇਸ ਏਰੀਏ ਦੀ ਸਾਰੀ ਡਿਵੈਲਪਮੈਂਟ ਤੁਸੀਂ ਦੇਖ ਲਿਓ, ਡੇਰਾਬੱਸੀ ਦੀ। ਮੈਂ ਇਕੱਲੇ ਡੇਰਾਬੱਸੀ ਦੀ ਗੱਲ ਕਰਾਂ, ਆਹ ਕਿੱਡਾ ਬੜਾ ਓਵਰ ਬ੍ਰਿਜ ਬਣਿਆ, ਮਹਾਰਾਣੀ ਪ੍ਰਨੀਤ ਕੌਰ ਕੇਂਦਰ ਦੇ ਅੰਦਰ ਵਜ਼ੀਰ ਸੀ, ਡੇਰਾਬੱਸੀ ਵਾਲਿਆਂ ਨੇ ਜ਼ੋਰ ਲਾ ਲਿਆ, ਪੁਲ ਨਹੀਂ ਬਣਾਇਆ। ਤਾਂ ਮੇਰੀ ਡਿਊਟੀ ਲੱਗੀ, ਬਾਦਲ ਸਾਹਿਬ ਨੂੰ ਦਿੱਲੀ ਲੈ ਕੇ ਗਿਆ, ਤੇਰਾਂ ਮਹੀਨੇ ਕੇ ਅੰਦਰ ਅੰਦਰ ਆਪਣਾ ਓਵਰ ਬ੍ਰਿਜ ਬਣ ਗਿਆ। ਡੇਰਾਬੱਸੀ ਸਕੂਲ ਮੇਰੇ ਪਿਤਾ ਜੀ ਪੜ੍ਹ ਕੇ ਗਏ ਆ ਉੱਥੇ, ਦਸਵੀਂ ਦੇ ਹੀ ਤਾਂ ਮੈਂ ਇੱਥੇ ਐਮਐਲਏ ਬਣਿਆ, ਤੁਹਾਡੇ ਸਾਹਮਣੇ ਸਕੂਲ ਅਪਗ੍ਰੇਡ ਵੀ ਹੋਇਆ, ਸੱਠ ਸੱਤਰ ਲੱਖ ਰੁਪਇਆ ਕਮਰਿਆਂ ਤੇ ਵੀ ਲਾਇਆ, ਕੱਲਾ ਪੇਂਟ ਹੋਣਾ ਰਹਿਣਾ, ਪੇਂਟ ਕਰਨਾ ਰਹਿ ਗਿਆ। ਤਾਂ ਅੱਜ ਤੱਕ ਦੇਖ ਲਿਓ, ਇੱਧਰ ਵਾਲੇ ਪਾਸੇ ਪੇਂਟ ਨਹੀਂ ਹੋ ਸਕਿਆ ਉਸ ਬਿਲਡਿੰਗ ਤੇ, ਇਸ ਤਰ੍ਹਾਂ ਬੱਚੇ ਬੈਠੇ। ਫਿਰ ਉਹ ਕਾਲਜ ਆ, ਇੱਥੇ ਵੀ ਸਾਡੇ।
ਓਕੇ ਜੀ, ਸਾਹਮਣੇ ਦੇਖਿਓ ਜੀ। ਸਾਹਮਣੇ। ਸਰ, ਸਾਹਮਣੇ। ਠੀਕ ਹੈ ਜੀ, ਓਕੇ ਜੀ, ਓਕੇ। ਹਾਂ, ਸਾਰੇ ਆ ਗਏ। ਸਰ, ਕੈਮਰੇ 'ਤੇ ਦੇਖਿਓ ਜੀ ਉੱਪਰ। ਓਕੇ ਜੀ, ਠੀਕ ਹੈ ਜੀ।
ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਲਵਕੇਸ਼ ਮੁਖੀਜਾ।
ਅੱਜ ਜਿਹੜਾ ਇਕੱਠ ਕੀਤਾ ਗਿਆ ਐਨ ਕੇ ਸ਼ਰਮਾ ਦੇ ਹੱਕ ਦੇ ਵਿੱਚ, ਕੀ ਕਹਿਣਾ ਦੇ ਬਾਰੇ?
ਇਹ ਕਹਿਣਾ ਚਾਹੁੰਦੇ ਹਾਂ ਜੀ, ਇਸ ਟਾਈਮ ਲਹਿਰ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਔਰ ਐਨ ਕੇ ਸ਼ਰਮਾ, ਸ਼੍ਰੀ ਨਰਿੰਦਰ ਕੁਮਾਰ ਸ਼ਰਮਾ ਦੇ ਨਾਮ ਦੀ ਲਹਿਰ ਚੱਲ ਰਹੀ ਹੈ ਔਰ ਪੂਰਾ ਹੁੰਗਾਰਾ ਮਿਲ ਰਿਹਾ ਸਾਨੂੰ ਕਿ ਅ, ਜੋ ਇੱਕ ਇੱਕ ਵੋਟ ਔਰ ਵੱਧ ਤੋਂ ਵੱਧ ਵੋਟ ਸਾਡੇ ਹਲਕੇ ਤੋਂ, ਸਾਡੇ ਅ, ਪੂਰੇ ਇਸ ਇਲਾਕੇ ਤੋਂ ਐਨ ਕੇ ਸ਼ਰਮਾ ਜੀ ਨੂੰ ਹੀ ਮਿਲੇਗੀ।
ਕਿੰਨਾ ਭਰਵਾਂ ਹੁੰਗਾਰਾ ਮਿਲਿਆ ਤੁਹਾਨੂੰ?
ਪੂਰਾ ਭਰਵਾਂ ਜੀ, ਕੋਈ ਮਤਲਬ ਅ, ਕੋਈ ਵਰਡਸ ਹੀ ਨਹੀਂ ਹੈਗੇ।
ਮੁਕਾਬਲਾ ਕਿਹਦੇ ਨਾਲ ਦੇਖ ਰਹੇ ਹੋ?
ਕਿਸੇ ਨਾਲ ਨਹੀਂ ਭਾਜੀ। ਕਿਉਂ ਮਤਲਬ ਅਸੀਂ ਗੱਲ ਗੁੰਮਰਾਹ ਕਰੀਏ? ਵਨ ਸਾਈਡਡ ਦਿਖ ਰਿਹਾ। ਤੁਸੀਂ ਬਾਈਟ ਕਰ ਰਹੇ ਹੋ, ਤੁਹਾਨੂੰ ਦੇਖ ਰਹੇ, ਤੁਸੀਂ ਲੋਕ ਦੇਖ ਹੀ ਰਹੇ ਹੋ ਜੀ ਕੀ ਹੈ ਕੀ ਨਹੀਂ ਹੈਗਾ। ਮਤਲਬ ਕਿਸੇ ਕੋਲ ਕੋਈ ਵਿਜ਼ਨ ਹੀ ਨਹੀਂ ਹੈ ਜੀ। ਦੂਜੀ ਕਿਸੇ ਪਾਰਟੀ, ਤਿੰਨ ਪਾਰਟੀਆਂ ਹੋਰ ਹੈਗੀਆਂ ਜਿਹੜੀ ਇਲੈਕਸ਼ਨ ਲੜ ਰਹੀਆਂ, ਕੋਈ ਵਿਜ਼ਨ ਹੀ ਨਹੀਂ ਹੈ ਜੀ। ਆਮ ਆਦਮੀ ਪਾਰਟੀ ਝੂਠ ਬੋਲ ਕੇ ਆ ਚੁੱਕੀ ਹੈ ਜੀ, ਉਸ ਤੋਂ ਬਾਅਦ ਕਦੀ ਦਿਖੇ ਵੀ ਨਹੀਂ, ਨਾ ਗਰਾਊਂਡ ਲੈਵਲ ਤੇ ਨਾ ਉੱਪਰਲੇ ਲੈਵਲ ਤੇ। ਸਿਰਫ ਉਹਨਾਂ ਦੇ ਸੀਐਮ ਹੀ ਦਿਖ ਰਹੇ ਆ, ਉਹ ਵੀ ਸਿਰਫ ਮੀਡੀਆ 'ਚ। ਅਦਰਵਾਈਜ਼ ਹੋਰ ਕੋਈ ਦੂਜੇ ਵਾਲੇ ਪਾਰਟੀ ਦੇਖ ਲਓ, ਕਾਂਗਰਸ ਹੋ ਗਈ, ਉਹ ਪਹਿਲਾਂ ਹੀ ਪਿੱਟ ਚੁੱਕੀ ਹੈ। ਕਾਂਗਰਸ ਪਹਿਲੇ ਹੀ ਨੇ ਸਾਡੇ ਹਲਕੇ 'ਚ ਕਦੀ ਵੀ ਨਹੀਂ, ਕਿਉਂਕਿ ਸਾਡੇ ਐਮਐਲਏ ਜਿਹੜੇ ਰਹੇ ਐਮਐਲ, ਉਹ ਵੀ ਦੋ ਵਾਰੀ ਸ਼੍ਰੋਮਣੀ ਅਕਾਲੀ ਦਲ ਤੋਂ ਹੀ ਐਮਐਲਏ ਰਹੇ ਆ। ਕਾਂਗਰਸ ਦਾ ਵੈਸੇ ਹੀ ਸੁਪਨਾ ਸਾਫ਼ ਹੈ। ਔਰ ਰਹੀ ਹੁਣ ਬੀਜੇਪੀ ਦੀ ਗੱਲ, ਉਹਨਾਂ ਨੂੰ ਵੈਸੇ ਹੀ ਕੈਂਡੀਡੇਟ ਨੂੰ ਨਹੀਂ ਪਸੰਦ ਕਰ ਰਹੇ। ਰੀਜ਼ਨ ਇਹੀ ਹੈ ਕਿ ਉਹਨਾਂ ਨੇ ਦਲ ਬਦਲਿਆ ਹੋਇਆ।
ਜੇ ਗੱਲ ਕਰੀਏ, ਜਿਵੇਂ ਹੁਣ ਪ- ਪੁਰਾਣੇ ਐਮਪੀ ਵੀ ਰਹੇ ਆ, ਪੁਰਾਣਾ ਸਿਆਸਤਦਾਨ ਵੀ ਰਹੇ ਆ, ਕਿਸ ਤਰ੍ਹਾਂ ਉਹਨਾਂ ਨੂੰ ਦੇਖਦੇ ਹੋ? ਕਿਸ ਤਰ੍ਹਾਂ ਦਾ ਮਾਹੌਲ ਰਹੇਗਾ?
ਕਿ- ਕਿਹਨਾਂ ਬਾਰੇ? ਮਹਾਰਾਣੀ ਬਾਰੇ, ਮਹਾਰਾਣੀ ਸਾਹਿਬ ਬਾਰੇ ਜੀ ਕੁਝ ਵੀ ਨਹੀਂ ਜੀ ਭਾਜੀ।
ਮਹਾਰਾਣੀ ਬਾਰੇ ਆ, ਡਾਕਟਰ
ਉਹਨਾਂ ਨੂੰ ਕਿਆ ਦੇਖਣਾ ਜੀ? ਦਲ ਬਦਲੂ ਕਰਨ ਲੋਕ ਪਸੰਦ ਹੀ ਨਹੀਂ ਕਰ ਰਹੇ। ਗੱਲ ਤਾਂ ਇਹੀ ਹੈ ਨਾ ਜੀ। ਔਰ ਸਭ ਤੋਂ ਵੱਡੀ ਗੱਲ ਫਿਰ ਵਿਜ਼ਨ ਕੀ ਹੈਗਾ ਸਾਡੇ ਨਾਲ? ਜਿਹੜਾ ਸਾਡਾ ਐਮਐਲਏ, ਜਿਹੜਾ ਐਕਸ ਐਮਐਲਏ ਰਹੇ ਆ ਜਾਂ ਜਿਹੜਾ ਸਾਡਾ ਐਮਪੀ ਕੈਂਡੀਡੇਟ ਹੈ, ਭਰਮਾਰ ਭਰਪਾਰ ਵਿਜ਼ਨ ਹੀ ਵਿਜ਼ਨ ਹੈ। ਕੰਮ ਦੀ ਮਤਲਬ ਇੱਕ ਅਹ, ਸ਼ਖਸੀਅਤ ਹੀ ਜਾਣੀ ਜਾਂਦੀ, ਇੱਕ ਲਾਇਲਟੀ ਔਰ ਕੰਮਾਂ ਦੇ ਬੇਸ ਤੇ ਜਾਣਿਆ ਜਾਂਦਾ ਹੈ। ਔਰ ਲੋਕਾਂ ਨੂੰ ਕਿਆ ਚਾਹੀਦਾ? ਕੰਮ ਵੀ ਚਾਹੀਦਾ। ਇਦਾਂ ਦਾ ਨ- ਨਮਸਤੇ, ਰਾਮ ਰਾਮ, ਹਰ ਸਤਿ ਸ਼੍ਰੀ ਅਕਾਲ ਤਾਂ ਕੋਈ- ਹਰ ਕੋਈ ਕਰ ਰਿਹਾ ਜੀ।
ਜਦੋਂ ਵਿਧਾਇਕ ਰਹੇ, ਕਿੰਨੇ ਕੰਮ ਕਰਾਏ ਗਏ ਹਨ?
ਕਿੰਨਾ ਜੀ?
ਜਦੋਂ ਵਿਧਾਇਕ ਰਹੇ।
ਭਾਜੀ, ਕੰਮਾਂ ਦੀ ਤਾਂ ਤੁਹਾਡੇ ਸਾਹਮਣੇ, ਤੁਸੀਂ ਅਹ, ਅਹ, ਮ- ਸਾਡੇ ਤੋਂ ਜ਼ਿਆਦਾ ਪਬਲਿਕ ਤੋਂ ਪੁੱਛ ਕੇ ਦੇਖੋ, ਕੰਮ ਹੀ ਉਹਨਾਂ ਦੇ ਟਾਈਮ ਹੋਇਆ ਜੀ, ਕੰਮ ਹੀ ਉਹਨਾਂ ਦੇ ਟਾਈਮ ਹੋਇਆ। ਬੇਸਿਕਲੀ ਸ਼੍ਰੋਮਣੀ ਅਕਾਲੀ ਦਲ ਨੇ ਹੀ ਕੰਮ ਕਰਿਆ। ਪਹਿਲੇ ਕੈਪਟਨ ਸਾਹਿਬ ਸੀਗੇ, ਉਹਨਾਂ ਦੀ ਸੀਖ ਦਿੱਤੀ ਹੋਈ ਅੱਗੇ ਐਨ ਕੇ ਸ਼ਰਮਾ ਜੀ, ਐਨ ਕੇ ਸ਼ਰਮਾ ਜੀ ਦੀ ਸੀਖ ਦਿੱਤੀ ਹੋਈ ਅੱਗੇ ਉਹਨਾਂ ਦੇ ਕਾਉਂਸਲਰ, ਅਸੀਂ ਸਾਰੇ ਉਹਨਾਂ ਦੇ ਟੀਮ ਦੇ ਮੈਂਬਰ। ਸਾਨੂੰ ਵੀ ਇਹੀ ਸਿਖਾਇਆ ਗਿਆ ਕਿ ਹਾਂ, ਲੋਕਾਂ ਦੇ ਦੁੱਖਾਂ ਸੁੱਖਾਂ 'ਚ ਕੰਮ ਆਉਣਾ ਔਰ ਲੋਕਾਂ ਦੇ ਕੰਮ ਕਰਨੇ।
ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਵੱਧ ਤੋਂ ਵੱਧ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਹੈ, ਸ਼੍ਰੋਮਣੀ ਅਕਾਲੀ ਦਲ ਐਨ ਕੇ ਸ਼ਰਮਾ ਜੀ ਦਾ ਜਿਹੜਾ ਚੋਣ ਨਿਸ਼ਾਨ ਹੈ ਤੱਕੜੀ, ਪਹਿਲੇ ਨੰਬਰ ਇੱਕ ਤੇ ਹੈ। ਵੱਧ ਤੋਂ ਵੱਧ ਵੋਟਾਂ ਦੇ ਕੇ ਉਹਨਾਂ ਨੂੰ ਜਿਤਾਇਆ ਜਾਏ ਤੇ ਕਾਮਯਾਬ ਬਣਾਇਆ ਜਾਏ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।